ਕੁੱਤੇ ਦੇ ਨਹੀਂ ਆ, ਬਿੱਲੀ ਦੇ।
ਪੰਜਾ ਮਾਰ ਕੇ ਗਈ ਬਿੱਲੀ।
ਹਾਂ।
ਲੱਤ ਤੇ।
ਫੇਰ ਬਿੱਲੀ ਅੰਦਰ ਹੀ ਆ, ਦੇਖਿਆ? ਅਰੇ ਭਰਾ ਨੇ ਸਿਖਾਇਆ, ਫੇਰ ਚੱਕ ਚੱਲ।
ਤੁਹਾਨੂੰ ਨਹੀਂ ਪਤਾ, ਮੇਰੇ ਭਰਾ ਨੇ।
ਨਹੀਂ, ਸਾਨੂੰ ਨਹੀਂ ਸਿਖਾਇਆ। ਜਲਦੀ ਜਾ।
ਹੋਏ ਦੌੜ ਕੇ ਲੱਗੀ ਜਾਂਦਾ ਉਹ।
ਹੈ।
ਹੋਏ ਦੌੜ ਕੇ ਲੱਗੀ ਜਾਂਦਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਆਹ ਦੇਖੋ ਜੀ, ਇੱਧਰ ਲੰਮੇ ਪਏ ਆ ਸਾਰੇ ਜਾਣੇ, ਜਸਲੀਨ ਖੇਡਣ ਦਈ ਆ, ਪਰ ਚਾਦਰ ਦਾ ਸੱਤਿਆਨਾਸ਼ ਕੀਤਾ। ਕੱਲ ਮੈਂ ਚਾਦਰ ਧੋਤੀ, ਹਲੇ ਕੱਲ ਨਵੀਂ ਚਾਦਰ ਵਿਛਾਈ ਹੈ ਤੇ ਫੇਰ ਸੱਤਿਆਨਾਸ਼ ਕਰਤਾ। ਮੰਨ ਲਿਆ ਆ ਬਿੰਦੀ ਲਾ ਲਈ ਪੁੱਠੀ। ਦੋਸਤੋ, ਆ ਸਾਡੀ ਪੁਰਾਣੀ ਰਸੋਈ ਆ, ਇਹਦੇ ਵਿੱਚ ਆਪਾਂ ਕਚਰਾ ਬਚਰਾ ਸੁੱਟਿਆ ਆ ਤੇ ਜਿੱਦਾਂ ਸਾਈਕਲ ਵਗੈਰਾ, ਪੁਰਾਣਾ ਸਮਾਨ ਸਾਰਾ ਇਸ ਰਸੋਈ ਵਿੱਚ ਆ। ਤੇ ਇੱਥੇ ਹੈ ਨਾ ਬਿੱਲੀ ਨੇ ਬਲੂੰਗੜੇ ਦਿੱਤੇ ਆ ਤੇ ਹੁਣ ਬਾਲਣ ਦੇ ਥੱਲੇ ਦਿੱਤੇ ਆ ਉਹ। ਤੇ ਹੁਣ ਜਦੋਂ ਵੀ ਅਸੀਂ ਕੋਈ ਬਾਲਣ ਰੱਖੀਏ ਨਾ ਉੱਪਰ, ਤੇ ਉਹ ਚੂੰ ਚੂੰ ਕਰਨ ਲੱਗ ਪੈਂਦੇ ਆ। ਹੁਣ ਮੈਨੂੰ ਸਮਝ ਨਹੀਂ ਆਉਂਦੀ ਹੈ ਕਿ ਉਹਨੂੰ ਕੱਢੀਏ ਕਿ ਕੀ ਕਰੀਏ, ਕਿਉਂਕਿ ਬਿੱਲੀ ਜਿਹੜੀ ਇਹਦੀ ਮਾਂ ਆ ਉਹ ਭੱਜ ਗਈ ਆ ਜਦੋਂ ਅਸੀਂ ਬਾਲਣ ਰੱਖਿਆ, ਤੇ ਹੁਣ ਚੂਚੇ ਆ, ਫਿਰ ਚੂ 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 ਕਰਦੇ ਆ। ਦੇਖਾਂ ਹਿਲਾ ਕੇ, ਦੇਖ ਚੂ ਚੂ ਕਰਦੇ। ਕੀਤੇ ਨਹੀਂ ਚੂ ਚੂ। ਇੱਥੇ ਹਰ ਸਾਲ ਨਾ ਬਿੱਲੀ ਬਲੂੰਗੜੇ ਦਿੰਦੀ, ਹਰ ਸਾਲ। ਅੱਜ ਕੀਤੇ ਨਹੀਂ। ਮੈਨੂੰ ਲੱਗਦਾ ਬਲੂੰਗੜੇ ਹੁਣ ਚੱਲ ਗਏ, ਚੂ ਚੂ ਕੀਤੇ ਨਹੀਂ ਹੈ।
ਚਲ ਗਏ ਹੁਣੇ ਆ।
ਇੰਨੀ ਛੇਤੀ ਲੈ ਗਈ?
ਰੱਖਣੇ ਕਿ ਤੂੰ?
ਹੈ?
ਸੱਤ ਘਰ ਘੁੰਮਦੀ ਹੁੰਦੀ ਘਰੇ।
ਇੰਨੀ ਛੇਤੀ ਲੈ ਗਈ, ਸਵੇਰੇ ਚੂ ਚੂ ਕਰਨ ਤੇ।
ਸੱਤ ਘਰ ਲੈ ਕੇ ਜਾਂਦੀ ਨਾਲੇ ਕਹਿੰਦੇ।
ਬਿੱਲੀ ਚੂਚੇ।
ਸੱਤ ਘਰ ਲੈ ਕੇ ਘੁੰਮਦੀ ਆ।
ਮਾੜੇ ਹਲਾਓ ਤਾਂ ਇੱਥੋਂ ਤੇਰੇ ਚੂਚੂ ਕਰਦੇ ਆ। ਸਵੇਰੇ ਤਾਂ ਚੂਚੂ ਕਰਨ ਦੇ ਸੀ। ਹਲਾਇਓ।
ਛੱਡ ਪਰਾਂ, ਟੋਕਰੇ ਜੁਣੇ।
ਹਲਾਓ ਤਾਂ ਸਹੀ।
ਐਵੇਂ ਕਰ ਡਿਸਟਰਬ ਕਰਨਾ ਵਿਚਾਰਿਆਂ ਨੂੰ।
ਨਾ ਆਹੋ, ਡੈਡੀ ਨੂੰ ਦਿੱਤਾ ਸੀ ਬਿਆਸ ਜਾਣ ਨੂੰ।
ਚਲ ਗਏ। ਬਾਪੂ ਨੇ ਅੱਜ ਆਉਣਾ।
ਚਲੇ ਗਏ ਆ, ਹੁਣ ਚੂਚੂ ਕਰਦੇ ਨੇ। ਮੈਨੂੰ ਲੱਗਦਾ ਰਹਿ ਗਈ ਆ। ਅੱਛਾ, ਹੁਣ ਸੱਤ ਘਰ ਘੁੰਮਣੇ ਹਨਾ। ਵਿੱਚ ਇਹਦੇ ਉਹ ਫੁੱਲ ਲਾਉਣੇ ਕੋਈ।
ਐਡੇ ਜੀ ਤੋੜਦੀ ਉੱਪਰ ਉਦਾਂ।
ਤੇ ਤੋੜਨਾ ਪੈਣਾ ਇੱਧਰ, ਉਦਾਂ ਹੀ ਨੀ ਹਵਾ ਜਾਣੀ ਉਹਦੇ ਵਿੱਚ। ਮੰਮੀ ਨੇ ਸੂਟ ਦੇਖੋ ਜਰਾ ਧੋ ਕੇ ਪਾਏ ਆ, ਨਵੇਂ ਨਵੇਂ ਸੂਟ।
ਪੰਜਾ ਮਾਰ ਕੇ ਗਈ ਬਿੱਲੀ ਲੱਤ ਤੇ।
ਹਾਂ, ਫੇਰ ਬਿੱਲੀ ਅੰਦਰ ਹੀ ਆ, ਦੇਖਿਆ ਅਰੇ ਬਲੂੰਗੜੇ ਵੀ ਅੰਦਰ ਹੀ ਆ।
ਲੰਗੀ ਹੁਣੇ ਲੰਗੀ।
ਮੈਂ ਤਾਂ ਲੰਗੀ ਹੋਣੀ।
ਆਹੋ, ਹੁਣੇ ਤਾਂ ਲੰਘੀ ਆ।
ਪੰਜਾ ਮਾਰ ਕੇ ਲੰਗੀ, ਅੱਧੀ ਦਾ ਨਹੀਂ ਆਵੇ।
ਇਹ ਤਾਂ ਪੰਜਾ ਕਿੱਦਾਂ ਮਾਰਿਆ, ਹਾਏ ਹਾਏ।
ਹਾਂ, ਇਹ ਤਾਂ ਬਹੁਤ ਵੱਡਾ ਮਾਰਤਾ। ਬਲੂੰਗੜੇ ਕੱਢੀਏ ਵਿੱਚੋਂ ਹੈ
ਕਿਹੜਾ ਸੀ ਘੋਲ ਕੇ ਬਾਲਣ ਕੱਚੇ ਦਾ ਜਿੱਦਾਂ ਕੱਢਣੇ ਇੱਥੇ।
ਐ ਭੋਲਦੇ ਨੇ ਕੱਢੀਏ ਬਲੂੰਗੜੇ ਹੈ।
ਕਿਉਂ ਗਏ ਨੇ ਬੱਚਿਆਂ ਨੂੰ ਤੰਗ ਕਰਨ ਵਾਸਤੇ?
ਤੰਗ ਥੋੜੀ ਕਰਨਾ ਉਹਨਾਂ ਨੂੰ, ਥਾਂ ਦੇਣਾ ਹੀ ਕੱਢ ਕੇ ਉਹਨਾਂ ਨੂੰ, ਵਧੀਆ ਘਰ ਬਣਾ ਦੇਣਾ ਨਿੱਕਾ ਜਿਹਾ।
ਚੁੱਪ ਰਹਿ, ਰਹਿ ਚੁੱਪ।
ਹੈਂ, ਪਲੀਜ਼ ਪਲੀਜ਼। ਹਾਂ ਜੀ, ਬਿੱਲੀ ਦੇ ਬਲੂੰਗੜੇ ਅਸੀਂ ਕੱਢਣ ਲੱਗੇ ਆ, ਉਹ ਬਾਲਣ ਥੱਲੇ ਆਏ ਆ ਤੇ ਆਪਾਂ ਆਹ ਟੈਚੀ ਵਿੱਚ ਰੱਖ ਦਿੰਦੇ ਆ ਬਾਅਦ ਚੋਂ। ਹੁਣ ਇਹ ਲੱਗੇ ਆ ਜੀ ਬਾਲਣ ਪੂਰੇ ਕਰਨ। ਇਦਾਂ ਨਾ ਲਾਓ, ਵਿਚਾਰੇ ਹੋਰ ਥੱਲੇ ਆ ਜੂਗੇ। ਹਾਂ ਹਾਂ, ਹੌਲੀ ਹੌਲੀ ਕਰੋ, ਲੱਗ ਜੂ ਡੰਡਾ ਉਹਨਾਂ ਦੇ।
ਐਵੇਂ ਹੋਰ ਤਰ੍ਹਾਂ ਆ ਜੂਗੇ। ਪਤਾ ਨੀ ਕਿੱਥੇ ਕਿੱਥੇ ਨਹੀਂ ਹੈਗੇ।
ਹੱਥ ਨਾ ਕਰੋ। ਬਿੱਲੀ ਆ ਗਈ ਨਾ, ਇੱਕ ਹੋਰ ਪੰਜਾ ਮਾਰ ਦੇਣਾ।
ਬਾਲਣ ਫਸਿਆ ਕਿੱਥੋਂ ਨਿਕਲਣਾ ਹੈ।
ਰਸੋਈ ਨਾ ਸੁੱਟ ਲਿਓ ਇਦਾਂ ਬਾਲਣ ਨੂੰ। ਇੱਕ ਦਿਨ ਨਾ ਬਾਲਣ ਇੱਧਰ ਸੁੱਟਣਾ ਪੈਣਾ ਯਾਰ ਸਾਰਾ ਹੀ। ਲੱਭਣ ਦੇ ਆ ਹਲੇ, ਪਤਾ ਨਹੀਂ ਕਿੱਥੇ ਗਾ।
ਮੈਂ ਤਾਂ ਐਂ ਲਾਈ ਗਈ ਖਰੇ ਉਹ।
ਤੂੰ ਜਦੋਂ ਬਾਹਰ ਗਈ ਤਾਂ ਲੈ ਗਈ
ਉਹ ਤਾਂ ਇਕੱਲੀ ਦੌੜੀ ਗਈ।
ਫਿਰ ਬਸ ਵੇ ਹੈਗੇ ਆ।
ਉਹ ਪਏ ਆ।
ਪਏ ਆ,
ਟਾਰਚ ਲੈ ਕੇ ਆ, ਇੱਦਾਂ ਥੋੜ੍ਹੀ ਪਤਾ ਲੱਗਣਾ।
ਲੈ ਕੇ ਆਉਣੀ ਮੈਂ ਹੁਣ ਟੋਰਚ ਲੈਣ ਚੱਲੀ।
ਉਹੀ ਉਹੀ
ਸਹਿਜ, ਟੋਰਚ ਦੇ ਪੁੱਤ, ਕਿੱਥੇ ਆ? ਆ ਜਾ, ਬਿੱਲੀ ਦੇ ਬਲੂੰਗੜੇ ਕੱਢਣ ਦੇ ਆ ਅਸੀਂ। ਆ ਤਾਂ ਬਹੁਤ ਸੋਹਣੇ ਆ ਕਿਤੇ, ਚਿੱਟੇ ਰੰਗ ਦਾ ਇੱਕ ਕਾਲੇ ਰੰਗ ਦਾ। ਟਾਰਚ ਲੈ ਕੇ ਆਈ, ਫੜ।
ਲਕੋ ਕੇ ਉਹਨੇ ਤਾਂ ਰੱਖਿਆ ਕੁੱਤਾ ਕੱਤਾ ਨਾ ਪਵੇ।
ਕੁੱਤਾ ਹੀ ਵੜਨ ਨਹੀਂ ਦੇਣਾ। ਕੁੱਤਾ ਹੁਣ ਬਾਹਰ ਰਹੂਗਾ ਥੋੜੇ ਟਾਈਮ ਲਈ।
ਉਹ ਵੇ
ਝੂਠ।
ਆ ਇੱਕੋ ਹੀ ਰਹਿ ਗਿਆ, ਦੋ ਆ।
ਇਹ ਹਾਏ, ਕਿੰਨੇ ਸੋਹਣੇ ਆ। ਰੁਕ ਜਾ, ਮਾੜਾ ਦਿਖਾ ਦਵਾਂ ਸਾਰਿਆਂ ਨੂੰ ਵੀ। ਦੀਦੇ ਨਹੀਂ ਯਾਰ ਇਹਦੇ ਵਿੱਚ ਤਾਂ।
ਇੱਧਰ ਉਹ ਦਿਖਾਣਾ ਮੈਂ।
ਉਹ ਵੇਖੋ ਕਿੱਥੇ ਦੀਦੇ ਤਾਂ ਹੈ ਨਹੀਂ ਇਹਦੇ ਵਿੱਚ। ਫੋਨ ਜਦੋਂ ਦੀਦੇ ਨਹੀਂ।
ਜ਼ੂਮ ਕਰ।
ਉਹ ਲਾਈਟ ਮਾਰੋ, ਲਾਈਟ ਮਾਰੋ। ਉਹ ਕਿੰਨੇ ਸੋਹਣੇ ਆ, ਵਾਓ। ਇਹ ਹਾਏ, ਇਹ ਸੋਹਣਦੇ ਆ ਯਾਰ।
ਇਹ ਦੋ ਹੀ ਆ ਤਾਂ।
ਇਹ ਦਿੱਤੇ ਕਿੱਥੇ ਇਹਨੇ? ਇੱਥੇ ਦਿੱਤੇ ਆ।
ਦੋ ਹੀ ਆ। ਉਹ ਮੂੰਹ ਦਿਖਦਾ ਅੱਡ ਦੇ।
ਦੋ ਹੀ ਆ। ਇਹ ਦੁੱਧ ਭੁੱਖ ਲੱਗੀ ਆ ਬੋਲ ਦਿੰਦੀ। ਦੇ ਦੁੱਧ ਨੂੰ ਥੋੜਾ ਜਿਹਾ ਦੇ ਦੋ ਯਾਰ, ਦੇ ਦੋ, ਇਦਾਂ ਨਾ ਕਰੋ। ਦੁੱਧ ਲੈ ਕੇ ਆਉਣੀ ਫੜਿਆ ਮੈਂ, ਥੋੜਾ ਦੁੱਧ ਲੈ ਕੇ ਆਵਾਂ।
ਦੁੱਧ ਦੀ ਰਾਖੀ ਬਿੱਲੀ, ਦੁੱਧ ਦੀ ਰਾਖੀ ਬਿੱਲੀ।
ਸਹਿਜ, ਸਹਿਜ, ਏ ਬਲੂੰਗੜੇ ਦਿਖਾਵਾਂ, ਬਲੂੰਗੜੇ ਦਿਖਾਵਾਂ, ਦੁੱਧ ਦੇ ਲੱਗੇ ਦੇ ਇਹਨਾਂ ਨੂੰ।
ਦੁੱਧ ਦੀ ਰਾਖੀ ਬਿੱਲੀ ਬਿਠਾਈ ਆ।
ਡੂੰਘੇ ਦੇਵਾਂ ਸਾਰਿਆਂ ਨੂੰ ਤੇ ਪੁਰਾਣੇ ਡੂੰਘੇ ਦਿੰਦੀ ਆ।
ਜਿੱਚ ਮਰਜੀ ਦੇ ਦੇ। ਪਹਿਲੇ ਪਤਾ ਨੀ ਕੀ ਕੀ ਖਾਂਦੇ ਆ ਉਹ। ਚੂਹੇ ਚਾਹੇ ਸਭ ਖਾ ਜਾਂਦੀਆਂ ਉਹ। ਪੁਰਾਣੇ ਡੂੰਘੇ ਦੇ ਕੁਛ।
ਆਹੋ, ਤਾਂ ਹੀ ਮੈਂ ਲੱਗੀ ਆਂ।
ਆ ਉਧਰ ਪਿਆ ਪੁਰਾਣਾ ਡੂੰਘਾ।
ਕਿੱਧਰ?
ਔਰ ਰਾਤ ਦਾ ਕੁੱਤੇ ਨੇ ਦੁੱਧ ਪਾਇਆ।
ਲੋਕਾਂ ਨੇ ਕਹਿਣਾ ਬਿੱਲੀਆਂ ਕੁੱਤੇ ਸਭ ਪਾਲੇ ਇਹਨਾਂ ਨੇ। ਹੈ ਮੰਮੀ, ਬਹੁਤ ਸੋਹਣੇ ਆ। ਮੰਮੀ ਦਿਖਾਉਣੀ, ਰੁਕ ਜਾ।
ਹਾਏ ਹਾਏ, ਮੇਰੇ ਚਾ ਕੇ ਲਿਆਏ ਤੇ ਬਹੁਤ।
ਬਹੁਤ ਸੋਹਣੇ ਆ।
ਇਹ ਸੂਈ ਪਤਾ ਨੀ ਇੱਥੇ ਆ ਫਿਰ।
ਇਹ ਕਿ ਦੋ ਹੀ ਆ, ਕਿੰਨੇ ਹੁੰਦੇ ਇਹਦੇ?
ਇਹ ਤਾਂ ਹੁੰਦੇ ਆ ਚਾਰ ਪੰਜ ਛੇ।
ਪੰਜ ਛੇ ਹੁੰਦੇ, ਦੋ ਹੀ ਆ ਫੇ।
ਪੰਜ ਛੇ ਹੁੰਦੇ ਆ।
ਮੈਨੂੰ ਲੱਗਦਾ ਬਾਕੀ ਕੁੱਤੇ ਕਾਤੇ ਨੇ ਕਿਤੇ ਖਾ ਖੂ ਲੜ ਕੇ ਆ ਗਏ ਕੁੱਤੇ। ਕੁੱਤੇ ਕੱਤੇ ਅੜ ਕੇ ਆ ਗਏ ਕਿਤੇ।
ਥੱਲੇ ਹੋਣੇ ਆ ਯਾਰ ਹੋਰ। ਆ ਫੜੋ ਤੁਸੀਂ ਦੇ ਕੇ, ਮੈਨੂੰ ਡਰ ਲੱਗਦਾ।
ਦੋ ਨਹੀਂ ਹੋਣੇ।
ਸਿੱਟ ਦਾ ਨਾਂ ਨਹੀਂ ਰੱਖ ਉਤੇ, ਡਰ ਲੱਗਦਾ ਇੱਥੇ ਨੂੰ। ਉੱਥੇ ਕੀ ਖਾਣ ਲੱਗੇ ਤੈਨੂੰ?
ਮੈਂ ਨੀ
ਐਡੀ ਵੱਡੀ ਬਿੱਲੀ ਲੰਘ ਗਈ ਸਾਡੇ ਕੋਲ ਤੇ ਉੱਥੇ ਵੀ ਬਲੂੰਗੜੇ ਜੇ।
ਕਿਦੋਂ ਲਾਵੋ, ਭੱਜੂਗੇ। ਲੈ ਲਾ।
ਉਹ ਬੈਠੇ, ਕਿੱਥੇ ਭੱਜ ਜਾਣਾ ਉਹਨੇ।
ਤੇ ਚੱਕ ਕੇ ਲਿਆਓ ਬਾਹਰ।
ਬਾਹਰ ਨਹੀਂ ਲੈ ਕੇ ਆਉਣੇ, ਐਵੇਂ ਕੁੱਤਾ ਖਾ ਜਾਊਗਾ।
ਦੁੱਧ ਵੀ ਰੱਖੋ ਉਹਨਾਂ ਨੂੰ। ਕਿੱਦਾਂ ਉਹ ਪਲਾਉਣਾ ਆਪ ਪੈਣਾ ਯਾਰ, ਉਹਨਾਂ ਨੂੰ ਕਿੱਥੋਂ ਪੀਣਾ ਆਉਣਾ। ਮੰਮੀ ਤੁਸੀਂ ਚੱਕ ਕੇ ਲੈਂਦੇ, ਚੱਕ ਕੇ ਲਿਆਇਓ ਬਾਹਰ ਹੁਣ ਫਿਰ।
ਉਹਨੇ ਕਿਹੜਾ ਜਾਣਾ ਉੱਥੇ ਰਾਤ ਦੇ ਕਾਲਜ ਹੀ।
ਉਹ ਪੀ ਨਹੀਂ ਹੋਣਾ, ਛੋਟੇ ਆ ਉਹ, ਚੱਕ ਕੇ ਪਿਲਾਉਣਾ ਪੈਣਾ ਉਹਨਾਂ ਨੂੰ।
ਚੱਕ ਲਿਆ ਫੇ।
ਮੈਂ ਨੀ, ਤੁਸੀਂ ਚੱਕੋ।
ਰੱਖ ਦੇ ਉੱਥੇ ਦਾ ਔਖਾ। ਰੱਖ ਤੇ ਟਾਰਚ ਮਾਰ ਲਾ।
ਇਹ ਹਾਏ ਲੱਗਾ ਪੀਣ, ਇਹ ਹਾਏ ਲੱਗਾ ਪੀਣ। ਇਹ ਲੈ ਉਹਨਾਂ ਨੂੰ ਆਉਂਦੇ ਆ ਪੀਣਾ ਓਏ।
ਲਾਗੇ ਚੱਲ, ਲਾਗੇ ਕਰ। ਬਿੱਲੀ ਨੇ ਪੀ ਲੈਣਾ, ਇਹਨਾਂ ਨੇ ਪੀ ਲੈਣਾ, ਇੱਕੋ ਗੱਲ ਆ।
ਹਲਾ ਹਲਾਵੋ ਨਾ, ਬੋਲੋ ਨਾ, ਤਾਂ ਨੀ ਦੱਸਦੇ ਪੀਂਦੇ ਉਹ।
ਲੈ ਬੋਲੋ ਨਾ ਇੱਥੇ।
ਇਹ ਆਏ ਉਹਦੇ ਮੂੰਹ ਨਹੀਂ, ਮੈਂ ਥੋੜਾ ਥੱਲੇ ਨੂੰ ਕਰ ਦੋ ਬੋਲਣੇ ਨੂੰ ਹੈ।
ਆਪੇ ਪੀ ਲੈਣਾ ਉਹਨੇ। ਤੇਰੇ ਨੂੰ ਜ਼ਿਆਦਾ ਸਿਆਣੇ ਆ ਅਗਲੇ।
ਕਿੰਨੇ ਸੋਹਣੇ ਆ।
ਫਸਿਆ ਕਿੱਥੇ ਆ?
ਸੰਗਤਾਂ ਆਈਆਂ ਦੇਖਣ।
ਉਹ ਮਾਂ ਨੂੰ ਉਡੀਕਦੇ, ਮਾਂ ਆਊਗੀ ਤਾਂ ਪਿਲਾਊਗੀ ਸਾਨੂੰ।
ਉਹ ਉਹਨੇ ਚੱਕ ਕੇ ਪਿਲਾ ਲੈਣਾ ਫਿਰ। ਆਇਓ ਤੁਸੀਂ ਬਾਹਰੋਂ ਨੀ, ਮਾਂ ਨੂੰ ਆ ਲੈਣ ਦੋ ਹੁਣ। ਅੱਗੇ ਤੁਹਾਡੇ ਅੱਗੇ ਲੱਤ ਤੇ ਪੰਜਾ ਵੱਜਿਆ, ਹੁਣ ਮੂੰਹ ਤੇ ਨਾ ਖਾ ਲਿਓ, ਹੈਨਾ?
ਹੁਣ ਪਤਾ ਲੱਗ ਗਿਆ, ਪਤਾ ਲੱਗ ਗਿਆ, ਹੁਣ ਲੈ ਜਾਣੀ, ਦੇਖ ਲਈ।
ਹਾਂ ਹਾਂ, ਨਹੀਂ ਨਹੀਂ, ਉਹਨੂੰ ਪਤਾ ਲੱਗ ਗਿਆ ਦੁੱਧ ਰੱਖ ਦਿੱਤਾ ਆ, ਉਹਨੇ ਨੀ ਲਾਈ ਨਾਲੇ ਫਿਰ। ਕਿੰਨੇ ਸੋਹਣੇ ਸੀ, ਸੋਹਣੇ ਆ ਨਿੱਕੇ ਨਿੱਕੇ ਜਿਹਾ, ਉਹਦੇ ਚੀਜ਼ ਸੋਹਣੀ ਲੱਗਦੀ ਆ। ਮੰਮੀ ਦੇਖੇ ਤੁਸੀਂ? ਦੇਖੋ ਹੈ, ਦੇਖੋ ਕਿੰਨੇ ਸੋਹਣੇ ਆ।
ਬਹੁਤ ਸੋਹਣੇ ਆ, ਹਾਰ ਪਾਇਆ ਗਲ ਚ।
ਪੈਸੇ ਵਾਲਾ ਦਿਖਾਓ ਮੰਮੀ ਨੂੰ, ਉਹ ਅੰਦਰ ਦੇ ਅੰਦਰ।
ਦਿਖਾ ਤਾਂ।
ਉੱਥੇ ਦੇਖਣੇ, ਇੱਥੇ ਕੀ ਦੇਖਦੀ?
ਮੈਂ ਕਿਹਾ ਦੇ ਵਿੱਚ ਵਿੱਚ ਦਿਖਾਉਂਦੀ ਹੈ।
ਮੰਮੀ ਗਈ ਦੇਖਣ।
ਹਾਏ ਹਾਏ, ਤੇ ਚੂਹੇ ਜਿੰਨਾ ਏਦਾਂ ਚੂਹਾ ਘੁੰਮਦਾ ਸਾਡੇ ਅੰਦਰ।
ਚੂਹੇ ਪੀਂਦੇ ਦੁੱਧ? ਪੀਂਦੇ ਦੁੱਧ ਪੀਂਦੇ ਆ।
ਮੂੰਹ ਤੇ ਆਉਂਦੇ ਨਹੀਂ।
ਮਾਤਾ ਸਾਡੀ ਨੇ ਸੋਨੇ ਦੀ ਚੈਨ ਪਾਈ ਆ, ਦੇਖੋ ਕਿਤੇ ਕੋਈ ਲਾ ਕੇ ਨਾ ਲੈ ਜਾਵੇ।
ਨਹੀਂ, ਗਲੇ ਲਾ ਕੇ ਲੈ ਜਾਣਾ ਕਿਸੇ ਨੇ।
ਕਹਾਂ ਸੋਨੇ ਦੀ ਪਾਈ।
ਸੋਨੇ ਦੀ ਪਾਈ ਇੱਥੇ,
ਸੋਨੇ ਦੀ ਚੈਨ।
ਡੁਪਲੀਕੇਟ ਪਾਈ ਆ ਭਰਾਵੋ, ਉਹਨਾਂ ਕਿਤੇ ਸੱਚੀ ਸਮਝ ਕੇ ਲਾ ਕੇ ਲੈ ਜੇ।
ਕਿਆ ਬੁਲਾਓ ਕਿਤੇ।
ਲਓ ਜੀ, ਬਲੂੰਗੜੇ ਦੇ ਲਓ, ਬੜੇ ਸੋਹਣੇ ਸੀ। ਤੇ ਹੁਣ ਬਾਕੀ ਜਿਹੜੇ ਉਹ ਥੱਲੇ ਨੂੰ ਲੱਗਦਾ, ਉਹ ਥੱਲੇ ਨੂੰ ਆ ਉਹ, ਕਿਉਂਕਿ ਅੱਗੇ ਨੂੰ ਜਾਈ ਨਾ ਦੋ ਹੀ ਬਾਹਰ ਨੂੰ ਆਏ। ਜਿਹੜੀ ਉਹਨਾਂ ਦੀ ਮਾਂ ਆ ਉਹ ਚਲ ਗਈ ਆ ਬਾਹਰ। ਉਹ ਜਦੋਂ ਆਊਗੀ ਉਦੋਂ ਦੁੱਧ ਪਿਲਾਊਗੀ ਮੈਨੂੰ ਲੱਗਦਾ। ਕੀ ਪਤਾ ਹੁਣ ਪੀਣ ਹੀ ਲੱਗ ਪਏ ਹੁਣ।
ਆਉਣੇ ਵਾਲੀ ਆਊ, ਆਉਣੇ ਵਾਲੀ ਆਊ।
ਹੈ
ਜੇ ਦੇ ਨਾ ਪੇਸ਼ ਨਾ ਪਾ ਕਿਤੇ।
ਪੇਸ਼ ਹੀ ਪੈ ਜਾਂਦੀ ਹੁੰਦੀ ਆ ਫਿਰ,
ਨਹੀਂ ਪੀਤਾ ਨਹੀਂ, ਅੰਦਰ ਨੂੰ ਵੜ ਗਏ ਉਹ।
ਕੁੱਤੀ ਪਤਾ ਕਿੱਦਾਂ ਉਹਨੇ ਢਾਹ ਲਿਆ ਸੀ ਬੁੜੇ ਨੂੰ।
ਉਹਨੂੰ ਤਾਂ ਪੀਣ ਹੀ ਹੁੰਦਾ। ਆਹੋ ਦੇਖਿਆ ਕੁੱਤੇ ਨੇ ਕਿੱਦਾਂ ਉਹ ਵਿਚਾਰੇ ਨੂੰ ਉਹ ਲਾ ਤੇ ਦੰਦ
ਪੇਸ਼ ਪੈ ਜਾਂਦੀ ਹੁੰਦੀ ਆ ਉਹ।
ਕਿੱਦਾਂ ਉਹਨੇ ਢਾਇਆ ਉਹਨੇ
ਬਿੱਲੀ ਨੇ
ਕੁੱਤੇ ਨੇ, ਜਦੋਂ ਆਪਾਂ ਉੱਪਰ ਗਏ ਸੀ
ਆ,
ਬੁੜੇ ਨੂੰ।
ਉਦੋਂ ਬੁੜੇ ਨੂੰ ਢਾਹ ਨਹੀਂ ਲਿਆ ਸੀ ਕੁੱਤੇ ਨੇ, ਜਦੋਂ ਬਲੂੰਗੜਿਆ ਲਾਇਆ ਸੀ।
ਪਰ ਇਹ ਘੱਟ ਹੀ ਪੈਂਦੀ ਹੁੰਦੀ।
ਬਿੱਲੀ
ਇਹਨੇ ਆਪਣੇ ਉੱਥੇ ਰੱਖਣੇ ਜਿੱਥੇ ਮਤਲਬ ਕਿ ਰੌਲਾ ਰੱਪਾ, ਉਹਦਾ ਰੱਖਦੀ ਨਿਗਾਹ ਪੂਰੀ ਹੈ।
ਆਹੋ ਰੋਜ਼ ਆਉਂਦੀ ਆ ਅਗਲੀ ਵਿੱਚ ਨੂੰ ਹੁਣੇ ਮੈਨੂੰ ਲੱਗਦਾ ਬਾਕੀ ਜਾਂ ਫਿਰ ਮੈਨੂੰ ਲੱਗਦਾ ਦੋ ਦੋ ਕਿੰਨੇ ਜਗ੍ਹਾ ਤੇ ਰੱਖੇ ਆ ਇਹਨੇ ਹਨਾ, ਦੋ ਦੋ ਜਦ ਫਿਰ ਚੱਕ ਕੇ ਲੈ ਕੇ ਆਉਂਦੀ ਹਲੇ
ਆਉਣੇ ਵਾਲੀ ਹੋਊ। ਹਾਂ,
ਏਦਾਂ ਨਹੀਂ, ਇੱਕ ਥਾਂ ਹੀ ਹੁੰਦੇ ਆ ਇਹ।
ਇੱਕ ਥਾਂ ਹੀ।
ਇੱਕ ਥਾਂ ਹੀ ਹੁੰਦੇ ਆ ਸਾਰੇ।
ਤਾਂ ਫੇਰ ਇਹ ਸੂਈ ਕਿੱਥੇ ਹੋਊਗੀ? ਸਾਡੇ ਸੂਈ ਹੋਊਗੀ, ਕਿੱਥੇ ਸੂਈ ਹੋਊਗੀ?
ਥਾਂ ਹੀ ਹੁੰਦੇ ਸਾਰੇ।
ਕੀ ਪਤਾ ਕਿੱਥੇ ਸੂਈ ਆ।
ਸੂਈ ਪਤਾ ਨਹੀਂ ਕਿੱਥੇ ਆ। ਜਿਹਨਾਂ ਦਾ ਸਾਡੇ ਘਰ ਹੋਣਾ ਉੱਥੇ ਸੂਈ ਹੋਣੀ ਆ। ਬਾਕੀਆਂ ਦੇ ਪੱਕੇ ਵਾਲੇ ਵੜਨ ਦਾ ਕੋਈ ਥਾਂ ਹੈ ਨਹੀਂ। ਮੰਮੀ ਕਹਿੰਦੇ ਸਾਡੇ ਖੁੱਡਾਂ ਬਥੇਰੀਆਂ।
ਕੀ ਚੱਕੀ ਲਾਈਟਾਂ ਜਗਾਵੋ।
ਭਰਾ ਨੇ ਸਿਖਾਇਆ ਫਿਰ ਚੱਕ ਚੱਲ।
ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਨਹੀਂ।
ਨਹੀਂ, ਸਾਨੂੰ ਨਹੀਂ ਸਿਖਾਇਆ। ਜਲਦੀ ਜਾ।
ਉਹਨੇ ਤੋੜ ਕੇ ਲੱਗੀ ਜਾਂਦਾ ਉਹ।
ਹੈਂ?
ਸਾਰੇ ਤੋੜ ਕੇ ਲੱਗੀ ਜਾਂਦਾ।
ਉਦੋਂ ਤੂੰ ਕਹਿੰਦੀ ਸਿਖਾਇਆ, ਉਦੋਂ ਕਹਿੰਦੀ ਡਰ ਲੱਗੀ ਜਾਂਦਾ।
ਉਹਨੇ ਭੱਜ ਜਾਣਾ।
ਨਹੀਂ ਭੱਜਦੇ। ਲੈ ਲਓ।
ਡਰ ਕੇ ਲੱਗੀ ਜਾਂਦਾ।
ਉਹ ਤਾਂ ਗਾਂ ਹੀ ਉਹ ਹੁੰਦਾ ਤਾਂ ਛੱਡ ਪਰਾਂ।
ਅਬੇ ਡਰ ਲੱਗਦਾ ਪਰ ਮੈਨੂੰ ਚੱਕਣਾ ਵਾਲਾ।
ਉਹ ਕੀ ਕੰਮ ਹੋਇਆ?
ਡਰ ਲੱਗਦਾ ਪਰ ਮੈਨੂੰ।
ਡਰ ਲੱਗਦਾ ਪਰ ਮੈਨੂੰ ਚੱਕਣਾ ਆਉਂਦਾ। ਦੇਖ ਲਓ ਜੀ।
ਮੰਮਾ ਤੋਂ ਦੇ ਦੋ ਤੁਸੀਂ।
ਚੱਕ।
ਦਾਦੀ ਨੂੰ ਕਹਿ, ਦਾਦੀ।
ਦਾਦੀ ਚੱਕ ਲਓ। ਇੰਨਾ ਸੌਖਾ ਕੰਮ ਆ। ਦੇਖੋ, ਪਹਿਲਾਂ ਇਹਨੂੰ ਏਦਾਂ ਫੜ ਲਿਆ। ਦੇਖੋ ਮੰਮਾ, ਮੈਂ ਏਦਾਂ ਫੜ ਲਿਆ, ਚੱਕ ਕੇ ਏਦਾਂ ਦੌੜ ਜਾਓ ਲੈ ਕੇ।
ਤੂੰ ਕਿਉਂ ਚੱਕਦੀ?
ਫਿਰ ਦੂਸਰੇ ਮਗਰ ਆ ਜਾਣਾ।
ਦਾਦੀ ਕਹਿੰਦੀ ਤੂੰ ਕਾਹਨੂੰ ਚੱਕਦੀ?
ਮੈਂ ਤੇ ਨਿੱਕਾ ਰਾਤ ਆਪੂ ਚੱਕਦਾ।
ਇਹਦੀ ਮੰਮੀ ਕਿੱਥੇ ਆ?
ਉਹ ਮੰਮੀ ਇਹਦੀ ਬਾਹਰ ਹੀ ਆ, ਮੰਮੀ ਦੀ ਟੈਨਸ਼ਨ ਨਾ ਲੈ ਤੂੰ।
ਕਾਲੂ।
ਕਾਲੂ ਥੋੜੀ ਇਹਦੀ ਮੰਮੀ।
ਕਾਲੂ ਨੂੰ ਮੰਮੀ ਬਿੱਲੀ ਆ।
ਕਹਿੰਦੀ ਕਾਲੂ,
ਨਹੀਂ ਕਾਲੂ।
ਕਾਲੂ ਤਾਂ ਕੁੱਤਾ।
ਕੁੱਤੇ ਖਾਣ ਲੁੰਗੜੇ।
ਫਿਰ ਕਿਹੜੀ ਆ?
ਇਹ ਬਿੱਲੀ ਦਾ, ਜਿਹੜੀ ਬਿੱਲੀ ਨੀ ਕਾਲੀ ਜਿਹੀ ਘੁੰਮਦੀ, ਉਹਦੇ ਬਲੂੰਗੜੇ ਆ ਡੰਗਰੇ, ਇਹ ਕੁੱਤੇ ਦੇ ਨਹੀਂ ਆ, ਬਿੱਲੀ ਦੇ।
ਬਿੱਲੀ ਆ ਬਿੱਲੀ, ਇਹ ਕਾਲੀ ਤੇ ਘੁੰਮਦੀ ਹੁੰਦੀ।
ਮੇਰੇ ਕਾਲੂ ਦੇ ਆ।
ਦੱਸ
ਇਹਦੀ ਮਾਂ ਹੀ ਚੱਕੂਗੀ।
ਲੈ, ਕਹਿੰਦੀ ਇਹਦੀ ਮਾਂ ਹੀ ਚੱਕੂ। ਇਹਦੇ ਵਿੱਚ ਸ਼ਹਿਰ, ਇਹਦੇ ਵਿੱਚ ਬਿਠਾਉਣੇ ਆ ਪੁੱਤ, ਇਹਦੇ ਵਿੱਚ ਬਿਠਾਉਣੇ ਉਹ।
ਇਹਦੀ ਮਾਂ। ਹੁਣ ਲੈ, ਇੰਨਾ ਸੌਖਾ ਕੰਮ ਆ।
ਆਹ ਕੀ ਕਰਦੀ ਆ?
ਇਹਦਾ ਉਹਨਾਂ ਨੂੰ ਇਹਦੇ ਵਿੱਚ ਪਾ ਕੇ ਨਾ, ਉਹਨਾਂ ਨੇ ਆਪ ਹੀ ਆ ਜਾਣਾ ਅੱਗੇ ਅੱਗੇ ਨੂੰ, ਆਪ ਹੀ ਆਈ ਜਾਣਾ, ਆਈ ਜਾਣਾ।
ਹਾਂ ਲੈ ਲੋ।
ਫਿਰ ਵਿੱਚ ਪਾ ਦੇਣਾ ਫਿਰ।
ਉਹ ਤੁਰਦੇ ਆ, ਆਈ ਜਾਣਾ ਜਿਹੜਾ ਉਹ ਕਹਿੰਦੇ ਹੁੰਦੇ ਇੱਕ ਥਾਂ ਤੇ ਹੈਗੇ ਆ ਉਹ।
ਆਹੋ। ਮੰਮੀ ਤੁਸੀਂ ਚੱਕ ਕੇ ਲਿਆਓ ਤਾਂ।
ਮੈਂ ਚੁੱਕਣੇ ਚੁੱਕਣੇ, ਮੈਂ ਤਾਂ ਨਹੀਂ ਹੱਥ ਪਾਇਆ।
ਦਾਦੀ ਚੱਕ ਲਵਨ, ਕਿਉਂ ਡਰਦੇ ਆ? ਹਾਂ ਹਾਂ, ਮੈਨੂੰ ਤਾਂ ਪਰ ਸਿਖਾਏ ਆ ਰਾਹਤ ਨੇ।
ਹੂੰ
ਰਾਹਤ ਬਹੁਤ, ਰਾਹਤ ਪਤਾ ਨਾ ਜਦੋਂ ਪਹਿਲਾਂ ਹੌਲੀ ਹੌਲੀ ਜਾਂਦਾ ਹੁੰਦਾ ਸੀਗਾ।
ਹੂੰ ਹੂੰ
ਇੱਕ ਰਾਹਤ ਚੱਕਿਆ ਵਾ, ਇੱਕ ਰਾਹਤ ਨੇ ਚੱਕਿਆ ਸੀਗਾ।
ਹੂੰ ਹੂੰ।
ਏਦਾਂ ਹੌਲੀ ਹੌਲੀ ਜਾਂਦਾ ਹੁੰਦਾ, ਹੌਲੀ ਹੌਲੀ
ਦਾਦੀ ਵੀ ਨੀ ਚੱਕਦੀ, ਕੀ ਕਰੀਏ ਹੁਣ?
ਜਸਲੀਨ, ਤੂੰ ਚੱਕ ਕੇ ਲਿਆ ਜਾ।
ਏਦਾਂ ਚੱਕ ਲੈਂਦਾ, ਦੌੜ ਕੇ ਫਿਰ ਚੱਲ ਜਾਂਦਾ।
ਜਸਲੀਨ ਨੇ ਚੱਕ ਲਿਆਉਣੇ ਆ। ਇਹ ਚੱਕ ਲਿਆਉਣੀ ਓਦਾਂ।
ਜਸਲੀਨ, ਇਹ ਆਹੋ, ਜਸਲੀਨ ਨੂੰ ਚੱਕ ਲਿਆਉਣੇ।
ਜੇ ਖੁੰਡੀ ਤਕੜੀਆਂ ਚੱਕ ਲਿਆਉਣੀ, ਤੈਨੂੰ ਡਰ ਲੱਗਦੀ ਆ।
ਹਾਂ, ਇਹਨੂੰ ਚੱਕ ਲਿਆਉਣੇ ਸੀ। ਗੱਲ ਵੀ ਸਹੀ ਆ।
ਚੱਕ ਲਿਆਉਣਾ ਸੀਗਾ ਨਾ।
ਇਹਨੂੰ ਜੇ ਹੁਣ ਵੀ ਅੱਗੇ ਨੂੰ ਕਰਤਾ ਨਾ, ਇਹਨੇ ਚੱਕ, ਇਹਨੇ ਘੜੀਸ ਕੇ ਲਿਆਣਾ। ਯਾਰ ਚੱਲ, ਦਿੱਤੇ ਚ ਹੈ ਨੀ ਨਾ ਜੋਸ਼ ਦੇ ਲਾ, ਨਿੱਕੀ ਨੂੰ ਚੱਕ ਲਿਆਉਣੇ ਸੀ।
ਇਹ ਤਾਂ ਫੜ ਕੇ ਦੇਖੀ ਜਾਣਾ।
ਚੱਕ ਲਾ ਫਿਰ।
ਹੂੰ।
ਔਰ ਫਿਰ ਨਿੱਕੇ ਹੱਥਾਂ ਨਾਲ।
ਫਿਰ ਉਹ ਚੱਕ ਨੀ ਨਾ ਹੋਣਾ, ਤੇਰੇ ਤਾਂ ਵੱਡੇ ਹੋ ਗਏ ਹੁਣ ਹੱਥ।
ਕਿੱਦਾਂ ਚੱਕਣਾ? ਇਹਦੇ ਵਿੱਚ ਪਾਉਣੇ ਆ, ਇਹਦੇ ਵਿੱਚ।
ਪਾਪਾ ਨੂੰ ਕਹਿ, ਪਾਪਾ ਨੂੰ ਕਹਿ, ਪਾਪਾ ਨੂੰ।
ਤੇ ਕਰਾਂਗੇ ਕੱਲ ਤੇ ਦਾਦੂ ਨੇ ਆਣਾ ਕੱਲ, ਉਹ ਕਹਾਂਗੇ ਜਾ ਕੇ।
ਇੰਨਾ ਸੌਖਾ ਕੰਮ ਆ, ਪਹਿਲਾਂ ਇੱਦਾਂ ਸੁੱਟੋ। ਕੀ ਹੁੰਦਾ?
ਚੱਕ ਕੇ ਲਿਆਓ ਤੁਸੀਂ।
ਪਾਪਾ ਲੈ ਆ।
ਲੱਗੀ ਬਿੱਲੀ ਦਾ ਬਲੂੰਗੜਾ ਕੱਢਣ। ਚੱਲ।
ਉਹ ਤੇ ਬੁੰਗੜਾ ਨਹੀਂ ਸਾਰੀਆਂ
ਮੇਰੇ ਭਰਾ ਨੇ ਸਿਖਾਇਆ ਵਾ ਮੈਨੂੰ, ਪਰ ਮੈਨੂੰ ਡਰ ਲੱਗਦਾ ਵਾ।
ਹੈਂ? ਤੇਰੇ ਭਰਾ ਨੇ ਸਿਖਾਇਆ, ਫਿਰ ਕੱਢ ਚੱਲ।
ਪਰ ਡਰ ਲੱਗਦਾ। ਇਹ ਗੱਲ ਵੀ ਦੱਸਣੀ। ਪਹਿਲਾਂ ਇਹਨੂੰ ਥੱਲੇ ਫੜ ਲਿਆ, ਫਿਰ ਉਹਨੂੰ ਏਦਾਂ ਉੱਪਰ ਨੂੰ ਫੜ ਲਿਆ ਏਦਾਂ।
ਠੀਕ ਆ, ਚੱਲ।
ਬਿੱਲੀ ਆ ਵਿੱਚ
ਤੂੰ ਤਾਂ ਚਾਹ ਤਾਂ ਨਹੀਂ।
ਇਹ ਤਾਂ ਏਦਾਂ ਪੈਰ ਰੱਖਦੀ ਹੌਲੀ ਹੌਲੀ।
ਆਹੋ, ਇਹਨੂੰ ਆਉਂਦਾ, ਫਿਰ ਇਹਨੂੰ ਸਿਖਾਇਆ ਹੋਣਾ ਰਾਹਤ ਨੇ।
ਨਹੀਂ ਉੱਤੇ।
ਉਹ ਤਾਂ ਅੱਗੇ ਜੇ ਆ।
ਅੱਗੇ ਗਾਹਾਂ ਖੁੰਝੇ ਜੇ।
ਉਹ ਦੁੱਧ ਤੇ ਲਾਗੇ ਵੀ ਨਹੀਂ ਆ।
ਇੱਧਰ ਨੂੰ, ਇੱਧਰ ਰੁਕ।
ਕਿੱਥੇ ਚਲੇ ਗਏ? ਰੁਕ ਤੇ ਲਾਈਟ ਜਗਾ ਲੈਂਦੇ ਫਲੈਸ਼।
ਮਮਾ, ਤੁਸੀਂ ਚੱਕ ਦੋਗੇ?
ਸਹਿ ਲਿਆ ਤੂੰ ਜ਼ੋਰ ਤੇ, ਕਿੰਨਾ ਹੈਗਾ ਚੁੱਕ ਕੇ ਲਿਆ ਫਟਾਫਟ, ਇਹਦੇ ਵਿੱਚ ਰੱਖ ਦੇ।
ਦੋਨੀ ਆ।
ਹੋਰ ਇੱਕ ਲਿਆ ਪਹਿਲਾਂ।
ਦੋਨੀ।
ਹੋਰ ਪਹਿਲਾਂ ਇੱਕ ਲਿਆ। ਚੱਲੀ ਲੈਣ ਚੱਲੀ ਲਿਆ, ਲਿਆ। ਮੰਮੀ ਗਈ ਤਾਂ ਹੈ ਲੈਣ।
ਲੈ ਲਈ ਜਾਂਦਾ ਉਹ ਕੰਧ ਛੱਡ ਪੁੱਤ, ਇਹ ਨਹੀਂ ਫੜਨੀ।
ਜਾ।
ਦੋ ਕਰੂੰਗੀ ਫੇਰ ਚੱਕੂਗੀ ਉਹਨੇ, ਇੱਕ ਚੱਕੂਗੀ।
ਸੁੱਤੇ ਆ, ਚੱਕ ਲਿਆ ਇੱਕ। ਮੈਨੂੰ ਲੱਗਦਾ ਨੀ।
ਮੰਮਾ।
ਹਾਂ।
ਤੁਹਾਡੇ ਕਿੰਨਾ ਬਾਲਣ ਰੱਖਿਆ, ਤੋੜੀ ਨਹੀਂ ਹੁੰਦਾ ਵਿੱਚੋਂ ਦੀ।
ਹੈ?
ਵਿੱਚੋਂ ਤੋੜੀ ਨਹੀਂ ਹੁੰਦਾ, ਇੰਨਾ ਬਾਲਣ ਰੱਖਿਆ।
ਜਾ ਪੁੱਤ, ਪੈਰਾਂ ਤੇ ਸਾਫ਼ ਕਰ ਦੋ।
ਉੱਦੇ ਡਰਪੋਕ ਬਣੀ ਫਿਰਦੀ, ਚੱਕ ਹੀ ਨਹੀਂ ਹੋਣੇ ਤੋਂ।
ਨਹੀਂ, ਮੈਨੂੰ ਆਉਂਦੇ ਆ ਚੱਕਣੇ। ਚੱਕ ਸਕਦੀ ਆ, ਮੈਨੂੰ ਆਉਂਦੇ ਆ। ਮੈਂ ਕਿਹਾ ਸੀਗਾ।
ਬਾਲ ਆ ਨਾ ਲੱਗੇ ਬਾਲ ਲੱਗੇ ਆ ਨਾ।
ਕਹਿੰਦੀ ਉਹ ਕਹਿੰਦੀ ਮੈਂ ਚੱਕ ਸਕਦੀ ਪਰ ਬੱਲ ਰੱਖਿਆ। ਬਹਾਨੇ ਦੇਖਿਆ?
ਨਹੀਂ, ਪੈਰ ਰੱਖਣ ਨੂੰ ਥਾਂ ਹੀ ਨਾ।
ਬਹਾਨੇ ਬਹਾਨੇ ਆ, ਚੱਕ ਹੋਣੇ ਉਦਾਂ ਹੀ, ਕੋਈ ਨਹੀਂ ਚੱਕਣੇ ਆਉਂਦੇ ਇਹਨੂੰ।
ਹੋਰ ਨੂੰ ਕਹੀ ਜਾਂਦੀ, ਆਪੇ ਚੱਕਦੀ ਨੀ।
ਮੈਂ ਤਾਂ ਪੰਜ ਚੱਕ ਲੂੰ।
ਹੋ ਇੱਕ ਵੀ ਨੀ ਚੱਕ ਹੁੰਦਾ, ਕਹਿੰਦੀ ਪੰਜ ਚੱਕ ਲੂੰ।
ਬਾਲਣ ਹੀ ਉੱਥੇ ਬੜਾ ਵਾ।
ਇਹ ਜਾ, ਡਰਪੋਕ ਬਣੀ ਫਿਰਦੀ ਉਦਾਂ ਹੀ। ਬਾਲਣ ਤਾਂ ਉੱਥੇ ਹੈ ਵੀ ਨਹੀਂ ਉਹ। ਦਾਦੀ ਬਾਲਣ ਉਹਦੇ ਕੰਨ ਗਈ।
ਅੱਛਾ, ਇੰਨੀ ਗਰਮੀ ਆ, ਜਾ ਹੁਣ ਆ ਜਾ।
ਮਾਤਾ ਕਹਿੰਦੀ ਕੀ ਕੰਮ ਪਾਇਆ ਹੈ। ਸਹਿ ਤਾਂ ਰਸਤਾ ਸਾਫ਼ ਹੁੰਦਾ, ਉਹਨੇ ਫੇਰ ਵੀ ਨਹੀਂ ਜਾਣਾ।
ਹੁਣ ਲੋਕ ਕਰਦੇ ਆਣ ਕੇ ਹੋਰ ਨਾ ਚੱਕਣ ਲੱਗੂ, ਹੋਰ ਚੱਕ ਲੈ ਕੋਈ।
ਮੰਮੀ, ਥੋੜਾ ਜਿਹਾ ਕੰਮ ਆ, ਚੱਕ ਹੀ ਲਿਆ ਉਹਦਾ। ਚੱਲ।
ਜੇ ਉੱਤੇ 500 ਨੋਟ ਪਿਆ ਹੁੰਦਾ।
ਅੰਨੇ ਵਾ ਚੱਕਣਾ ਨੀ। ਮੇਰਾ ਪੈਰ ਖਾ ਲਿਆ।
ਮਾਤਾ ਕਹਿੰਦੀ ਫਿਰ ਅੰਨੇ ਵਾ ਚੱਕਣਾ ਈ।
ਚੱਕ ਲੋਕ ਕਰਦੇ ਹੁਣ।
ਲੋ ਦਾ ਕਰੋ।
ਆਹ ਟੋਰਚ।
ਮੱਛਰ ਨੇ ਖਾ ਲਿਆ ਪੈਰ।
ਆ ਲੈ ਮੰਮੀ।
ਆ ਕੁੜੀ ਦੇ।
ਆ ਦੇਖਿਓ ਕੁੜੀ।
ਚੱਲ।
ਦੇਖ,
ਚੱਲ ਆ ਜਾ।
ਇਹ ਤਾਂ ਫੇਰ ਵੀ ਚੱਕ ਹੋਣੇ।
ਕੀ ਨਹੀਂ ਨਹੀਂ, ਚਲ ਗਈ ਬਾਹਰ।
ਉਹ ਕਹਿੰਦੀ।
ਉਹਨਾਂ ਦੇ ਵਿੱਚੇ ਘੋੜਾ ਪੈ ਨਹੀਂ ਚੱਲ ਤੂੰ।
ਮੈਂ ਨਹੀਂ, ਮੈਂ ਨਹੀਂ,
ਚੱਲ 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 ਚੱਲ।
ਮੈਂ ਨਹੀਂ ਚੱਕਣ ਲੱਗੀ ਸੀ ਬਸ ਸਾਰੀ ਗੱਲ।
ਆ ਦੇਖਿਆ, ਰਾਸਤਾ ਸਾਫ਼ ਕੀਤਾ ਹੈ।
ਹੁਣ ਤਾਂ ਬਾਲ ਨੇ ਪਰੇ ਕਰਤਾ।
ਉਹਦਾ ਰਾਸਤਾ ਸਾਫ਼ ਸੀ।
ਹੂੰ, ਚੱਕਣ ਤੂੰ।
ਹੈ ਦੱਸ, ਹੁਣ ਕੀ ਹੋਇਆ?
ਪੱਥਰ ਲੱਗ ਗਿਆ ਪੈਰ ਤੇ।
ਇਹ ਚੱਕ ਹੀ ਨਹੀਂ ਆਂਦੇ। ਉਹ ਹੁਣ ਚੱਲਾ ਪੇਰ ਚੱਲਾ। ਚਲੋ ਬੋਲ ਚੱਲਾ ਚੱਲਾ ਬੰਦਾ।
ਪਾਪਾ ਮਰ ਜਾ, ਚਲੋ
ਜਿਹੜੀ ਲੱਗੀ ਹੋਈ ਆਪ ਜਾ ਕੇ ਆ।
ਮੰਮੀ ਤੁਸੀਂ ਆਪੇ ਜਾਓ, ਆਪੇ ਜਾਓ, ਆਪੇ ਜਾਓ,
ਸਾਰੇ ਡਰਪੋਕ ਆ, ਕੋਈ ਵੀ ਨਹੀਂ ਜਾਂਦਾ।
ਹਾਂ, ਮੇਰਾ ਪੈਰ ਖਾ ਲਿਆ ਮੱਛਰ ਨੇ।
ਤੇ ਆਪੇ ਜਾਓ।
ਮੈਂ ਨਹੀਂ ਜਾਣਾ।
ਮੈਂ ਫੋਨ ਤੇ ਬੁਲਾਓ ਬਣਾਉਣਾ।
ਤੂੰ ਤਾਂ ਕਹਿੰਦੀ ਮੈਨੂੰ ਸਿਖਾਇਆ ਮੇਰੇ ਭਰਾ ਨੇ,
ਹਾਂ, ਇੱਦਾਂ ਚੱਕ ਲਓ ਨਾ। ਹਾਂ।
ਤੇ ਤੈਨੂੰ ਸਿਖਾਇਆ ਹੀ ਆ ਤੇਰੇ ਭਰਾ ਨੇ, ਤੂੰ ਚੱਕ ਲੈ ਏਦਾਂ।
ਹਾਏ
ਪੌੜੀਆਂ ਬਾਹਰ ਪਈਆਂ ਕਰ ਕਿੱਥੇ ਰੱਖੀਆਂ?
ਹੈ
ਪੌੜੀਆਂ ਕਿੱਥੇ ਰੱਖੀਆਂ ਬਾਹਰ?
ਉਹ ਪਈਆਂ ਉੱਤੇ।
ਇਹ ਤੇ
ਹਾਂ ਹਾਂ, ਪਾਪਾ, ਇਹਦੇ ਇਹਦੇ ਉੱਤੇ ਇੱਕ ਚੜ ਜਾਣਾ ਵਾ।
ਹਾਂ, ਇੱਥੇ ਚਿੱਟਾ ਜਿਹਾ ਬੋਰਾ ਉੱਤੇ ਪਈਆਂ।
ਆ ਲੈ, ਕਹਿੰਦੀ ਕਾਂਡੀ ਉੱਪਰ ਚੜ ਜਾਣਾ ਇੱਕ।
ਇਹਦੇ ਉੱਤੇ ਏਦਾਂ ਏਦਾਂ ਕਰਕੇ ਨਾ ਏਦਾਂ ਏਦਾਂ ਚੱਕ ਲੈਣਾ
ਆ ਬੋਰੇ ਦੇ ਉੱਤੇ ਆ, ਔਰ ਬੋਰਾ ਚਿੱਟਾ ਜਿਹਾ ਪਰੇ।
ਇਹ ਸਲਾਹਾਂ।
ਇਹ ਕੰਮ।
ਆਹ ਕਰਕੇ ਨਾ ਗਾਹਾਂ ਕੇ ਤੇ ਏਦਾਂ ਚੱਕ ਲਿਆ।
ਆਹ ਮੰਮੀ ਇੱਥੇ ਲਿਓ ਤੁਸੀਂ।
ਹਾਂਜੀ।
ਲੈ ਆ ਇਹਦੇ ਪਾ ਕੇ ਜਾ।
ਹਲੋ ਪਾਪਾ, ਹਲੋ ਪਾ ਕੇ ਲਿਓ।
ਕਹਿੰਦੀ ਪਾਪਾ ਆਲੂ ਪਾ ਕੇ ਲਿਓ ਇੱਕ ਦੂਜੇ ਨੂੰ ਕੋਈ।
ਮਾਮਾ, ਤੁਸੀਂ ਪਾ ਕੇ ਲਿਓ।
ਕਹਿੰਦੀ ਪਾਪਾ ਆਲੂ ਪਾ ਕੇ ਲਿਓ।
ਚੱਕ।
ਇਹ ਆਈਡੀਆ ਵਧੀਆ ਤਾਂ ਚਲੋ।
ਚੱਕ ਲੈ ਕਿ ਮੈਂ ਨਾ ਮੈਂ ਨਹੀਂ ਮੈਂ ਚੱਕਦੀ ਹੁੰਦੀ। ਆ ਚਪੇੜ ਮਾਰ ਦੂੰ ਤੇਰੇ। ਪਾਗਲ ਜਿਹੀ। ਅਰੇ ਜਿਹੜਾ ਕੀ ਕਰਦੀ ਆ ਇਹ? ਮੈਂ ਨਹੀਂ ਤੇ ਮੈਂ ਨਹੀਂ ਹੱਥ ਲਾਉਂਦੀ ਹੁੰਦੀ। ਚੱਕ ਲੈ ਲੈ।
ਮੈਂ ਤੁਸੀਂ ਚੱਕ ਲਓ।
ਹੈ।
ਮੈਂ ਨਹੀਂ, ਮੈਂ ਤਾਂ ਡਰ ਲੱਗਦਾ।
ਕੀ ਪਾਣੀ ਪਾ ਕੇ ਜਾਵੇ।
ਉਹਨੇ ਨਹੀਂ ਅੱਗੇ ਮੰਮਾ ਨੂੰ ਹਾਂ ਲਾਗੇ ਉਹਨਾਂ ਨੇ ਕੀਤਾ ਇੰਨਾ ਇੰਨਾ ਬਹੁਤ ਲਾਗੇ ਕੀਤਾ ਉਹਨਾਂ ਨੇ।
ਉਹਦਾ ਕਿਹੜਾ ਤੁਰ ਹੁੰਦਾ?
ਆਈ ਨਹੀਂ ਲੱਗੇ।
ਉਹ ਤੁਰ ਨਹੀਂ ਹੁੰਦਾ ਪਾਗਲੇ।
ਬਿੱਲੀ ਕੋ ਕਿੱਦਾਂ ਤੋੜ ਹੋ ਜਾਂਦਾ?
ਅੱਛਾ ਤੁਰ ਹੁੰਦਾ ਇੱਥੋਂ ਆਏ ਤੋਂ ਤੁਰ ਹੁੰਦਾ।
ਨਿੱਕੇ ਨਿੱਕੇ ਆ ਜਾਂਦੇ ਤੇਰੇ ਨਾਲ, ਨਿੱਕੇ ਨਿੱਕੇ ਆ ਨਾ ਉਹ।